ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਸੰਤ ਬਾਬਾ ਅਤਰ ਸਿੰਘ ਜੀ ਦੀ ਕਿਰਪਾ ਨਾਲ ਖਾਲੀ ਬਰਤਨਾਂ ਵਿੱਚ ਲੰਗਰ ਚੱਲਣ ਦੀ ਇੱਕ ਘਟਨਾ ਬਾਰੇ ਗੱਲ ਕਰਾਂਗੇ। ਚਲੋ ਗੱਲ ਕਰਦੇ ਹਾਂ ਅੱਜ ਦੇ ਇਸ ਵੀਡੀਓ ਬਾਰੇ ਚ। ਇੱਕ ਵਾਰ ਇੱਕ ਪ੍ਰੇਮੀ ਨੇ ਸੰਤ ਬਾਬਾ ਅਤਰ ਸਿੰਘ ਜੀ ਨੂੰ ਆਪਣੇ ਘਰ ਲੰਗਰ ਵਾਸਤੇ ਬੁਲਾਇਆ। ਉਹ ਬਾਬਾ ਜੀ ਨੂੰ ਕਹਿੰਦੇ ਕਿ ਅਸੀਂ ਬਹੁਤ ਵੱਡਾ ਭੰਡਾਰਾ ਲਗਾਉਣਾ ਹੈ, ਇਸ ਲਈ ਤੁਸੀਂ ਸਾਡੇ ਘਰ ਜ਼ਰੂਰ ਆਉਣਾ। ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ, ਕੋਈ ਨਾ ਭਾਈ, ਜ਼ਰੂਰ ਆਵਾਂਗੇ। ਅਤਰ ਸਿੰਘ ਜੀ ਨੇ ਉਸ ਪ੍ਰੇਮੀ ਦੇ ਘਰ ਜਾਣਾ ਸੀ ਤਾਂ ਉਸਨੇ ਲੰਗਰ ਤਿਆਰ ਕੀਤਾ। ਬਾਬਾ ਜੀ ਉਹਨਾਂ ਦੇ ਪਿੰਡ ਚਲੇ ਗਏ। ਜਦੋਂ ਉਹ ਉਸ ਪਿੰਡ ਦੇ ਵਿੱਚ ਪਹੁੰਚੇ ਤਾਂ ਉੱਥੇ ਬਹੁਤ ਹੀ ਗਰੀਬੜਾ ਜਿਹਾ ਸਿੱਖ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਇਆ, ਪਰ ਉਸਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਰੂਪ ਹੋ, ਤੁਸੀਂ ਮਹਾਪੁਰਖ ਹੋ, ਇਸ ਗਰੀਬੜੇ ਉੱਤੇ ਵੀ ਕਿਰਪਾ ਕਰੋ ਅਤੇ ਸਾਡੇ ਘਰ ਦਾ ਪ੍ਰਸ਼ਾਦਾ ਛਕੋ। ਜਦੋਂ ਬਾਬਾ ਜੀ ਨੇ ਉਸ ਸਿੱਖ ਵੱਲ ਦੇਖਿਆ ਤੇ ਮੁਸਕਰਾਉਣ ਲੱਗ ਪਏ। ਕਹਿੰਦੇ, ਠੀਕ ਹੈ ਸਿੱਖਾ, ਜੇ ਤੇਰਾ ਦਿਲ ਕਰਦਾ ਹੈ ਤਾਂ ਅਸੀਂ ਤੇਰੇ ਘਰ ਦਾ ਪ੍ਰਸ਼ਾਦਾ ਜ਼ਰੂਰ ਛਕਾਂਗੇ। ਬਾਬਾ ਜੀ ਉਸ ਸਿੱਖ ਦੇ ਨਾਲ ਉਹਨਾਂ ਦੇ ਘਰ ਚਲੇ ਗਏ ਅਤੇ ਉਸ ਸਿੱਖ ਨੇ ਬੜੇ ਪਿਆਰ ਅਤੇ ਸ਼ਰਧਾ ਦੇ ਨਾਲ ਸੰਤ ਬਾਬਾ ਅਤਰ ਸਿੰਘ ਜੀ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਬਾਬਾ ਜੀ ਪ੍ਰਸ਼ਾਦਾ ਛਕ ਰਹੇ ਸਨ ਤਾਂ ਕਿਸੇ ਨੇ ਜਾ ਕੇ ਉਸ ਸੇਠ ਕੋਲ ਚੁਗਲੀ ਕਰ ਦਿੱਤੀ ਕਿ ਤੁਸੀਂ ਸੰਤ ਬਾਬਾ ਅਤਰ ਸਿੰਘ ਜੀ ਨੂੰ ਆਪਣੇ ਭੰਡਾਰੇ ਵਿੱਚ ਬੁਲਾਇਆ ਸੀ, ਪਰ ਉਹ ਤਾਂ ਇਸ ਲੰਗਰ ਤੇ ਆਉਣ ਤੋਂ ਪਹਿਲਾਂ ਹੀ ਕਿਸੇ ਗਰੀਬੜੇ ਜਿਹੇ ਸਿੱਖ ਦੇ ਘਰ ਪ੍ਰਸ਼ਾਦਾ ਛਕ ਰਹੇ ਹਨ, ਇਸ ਵਿੱਚ ਤੁਹਾਡੀ ਬੇਇੱਜ਼ਤੀ ਹੁੰਦੀ ਹੈ। ਜਦੋਂ ਉਸ ਆਦਮੀ ਨੇ ਉਸ ਸੇਠ ਦੇ ਕੰਨ ਭਰ ਦਿੱਤੇ ਤਾਂ ਉਸੇ ਸਮੇਂ ਗੁੱਸੇ ਵਿੱਚ ਆਪਣੇ ਸਾਥੀਆਂ ਦੇ ਨਾਲ ਉਹ ਉਸ ਸਿੱਖ ਦੇ ਘਰ ਪਹੁੰਚ ਗਿਆ। ਜਦੋਂ ਉਹ ਉੱਥੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਬਾਬਾ ਜੀ ਉੱਥੇ ਬੜੇ ਪਿਆਰ ਦੇ ਨਾਲ ਲੰਗਰ ਛਕ ਰਹੇ ਸਨ। ਉਹ ਦੇਖਦੇ ਸਾਰ ਹੀ ਬਾਬਾ ਜੀ ਕੋਲ ਆ ਕੇ ਕਹਿੰਦੇ, ਤੁਸੀਂ ਸਾਡੇ ਨਾਲ ਬਹੁਤ ਵਧੀਆ ਕੀਤਾ ਹੈ। ਮੈਂ ਤਾਂ ਤੁਹਾਨੂੰ ਆਪਣੇ ਘਰ ਲੰਗਰ ਤੇ ਸੱਦਿਆ ਸੀ ਅਤੇ ਤੁਸੀਂ ਪਹਿਲਾਂ ਹੀ ਇੱਥੇ ਲੰਗਰ ਛਕਣ ਲੱਗ ਪਏ ਹੋ। ਮੈਂ ਤਾਂ ਇੰਨਾ ਖਰਚਾ ਕੀਤਾ ਸੀ, ਜੇ ਤੁਸੀਂ ਕਿਸੇ ਹੋਰ ਦੇ ਘਰ ਹੀ ਲੰਗਰ ਛਕਣਾ ਸੀ ਤਾਂ ਮੈਂ ਇੰਨਾ ਵੱਡਾ ਪ੍ਰੋਗਰਾਮ ਕਿਉਂ ਕਰਨਾ ਸੀ? ਬਾਬਾ ਜੀ ਉਸ ਨੂੰ ਪਿਆਰ ਨਾਲ ਕਹਿੰਦੇ, ਕੋਈ ਗੱਲ ਨਹੀਂ ਭਾਈ, ਤੂੰ ਗੁੱਸਾ ਨਾ ਕਰ। ਜੇ ਅਸੀਂ ਤੈਨੂੰ ਕਿਹਾ ਸੀ ਕਿ ਅਸੀਂ ਤੇਰੇ ਘਰ ਲੰਗਰ ਤੇ ਆਵਾਂਗੇ ਤਾਂ ਤੇਰੇ ਘਰ ਵੀ ਪ੍ਰਸ਼ਾਦਾ ਛਕਾਂਗੇ, ਪਰ ਇਹ ਗਰੀਬੜਾ ਸਿੱਖ ਸਾਨੂੰ ਰਸਤੇ 'ਚ ਮਿਲਿਆ ਸੀ, ਇਸ ਦੀ ਬੇਨਤੀ ਤੇ ਸਾਡਾ ਮਨ ਇਸ ਦਾ ਪ੍ਰਸ਼ਾਦਾ ਛਕਣ ਨੂੰ ਕਰ ਆਇਆ, ਇਸ ਲਈ ਅਸੀਂ ਥੋੜਾ ਜਿਹਾ ਲੰਗਰ ਇਸ ਦੇ ਘਰੋਂ ਵੀ ਛਕ ਲਿਆ। ਉਸ ਸੇਠ ਨੇ ਸੰਤਾਂ ਦੀ ਬਾਂਹ ਫੜ ਲਈ ਅਤੇ ਕਹਿਣ ਲੱਗੇ, ਤੁਸੀਂ ਹੁਣੇ ਹੀ ਇਹ ਲੰਗਰ ਛੱਡ ਕੇ ਸਾਡੇ ਘਰ ਚੱਲੋ। ਮੈਂ ਇੰਨਾ ਖਰਚਾ ਕੀਤਾ ਹੈ, ਇਸ ਵਿੱਚ ਮੇਰਾ ਅਪਮਾਨ ਹੈ। ਤੁਸੀਂ ਹੁਣੇ ਹੀ ਮੇਰੇ ਨਾਲ ਚੱਲੋ, ਮੇਰੇ ਘਰ ਦਾ ਪ੍ਰਸ਼ਾਦਾ ਛਕੋ। ਬਾਬਾ ਜੀ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਨਾ ਸਮਝਿਆ। ਫਿਰ ਬਾਬਾ ਜੀ ਕਹਿੰਦੇ, ਠੀਕ ਹੈ ਭਾਈ, ਤੂੰ ਇਸ ਤਰ੍ਹਾਂ ਕਰ, ਤੂੰ ਆਪਣੇ ਘਰ ਨੂੰ ਜਾ, ਅਸੀਂ ਤੇਰੇ ਪਿੱਛੇ ਪਿੱਛੇ ਹੁਣੇ ਹੀ ਆਉਂਦੇ ਹਾਂ। ਉਹ ਸੇਠ ਫਿਰ ਆਪਣੇ ਘਰ ਚਲਾ ਗਿਆ। ਕੁਝ ਸਮੇਂ ਬਾਅਦ ਸੰਤ ਬਾਬਾ ਅਤਰ ਸਿੰਘ ਜੀ ਉਸ ਦੇ ਘਰ ਪਹੁੰਚੇ। ਜਦੋਂ ਉਹ ਉੱਥੇ ਪਹੁੰਚੇ ਤਾਂ ਉਸਨੇ ਦੇਖਿਆ ਕਿ ਉੱਥੇ ਵਾਕਿਆ ਹੀ ਲੰਗਰ ਦਾ ਬਹੁਤ ਵੱਡਾ ਭੰਡਾਰ ਲੱਗਿਆ ਹੋਇਆ ਸੀ। ਉਸਨੇ ਬਹੁਤ ਸਾਰੇ ਦੋਸਤ ਅਤੇ ਰਿਸ਼ਤੇਦਾਰ ਵੀ ਸੱਦੇ ਹੋਏ ਸਨ। ਸਾਰੀ ਸੰਗਤ ਬਾਬਾ ਜੀ ਦੇ ਦਰਸ਼ਨ ਕਰਨ ਆ ਗਈ। ਦਰਸ਼ਨ ਕਰਕੇ ਉਹ ਲੰਗਰ ਛਕਣ ਲੱਗ ਪਏ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਇਕੱਠ ਸੀ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਸਨ ਤੇ ਲੰਗਰ ਛਕ ਰਹੀਆਂ ਸਨ। ਜਦੋਂ ਭਾਰੀ ਗਿਣਤੀ ਵਿੱਚ ਸੰਗਤਾਂ ਆਈਆਂ ਤੇ ਲੰਗਰ ਛਕਣ ਲੱਗ ਪਈਆਂ, ਇੱਕ ਸਮਾਂ ਇਹੋ ਜਿਹਾ ਆ ਗਿਆ ਕਿ ਲੰਗਰ ਵਿੱਚੋਂ ਰਸਦ ਖਤਮ ਹੋਣ ਲੱਗੀ, ਮਤਲਬ ਕਿ ਰਾਸ਼ਨ ਖਤਮ ਹੋਣਾ ਸ਼ੁਰੂ ਹੋ ਗਿਆ। ਉਸ ਸੇਠ ਨੂੰ ਫਿਕਰ ਪੈ ਗਿਆ ਕਿ ਅੱਜ ਸੰਗਤ ਇੰਨੀ ਵੱਧ ਗਈ ਹੈ, ਇੰਨੀ ਵੱਡੀ ਮਾਤਰਾ ਦੇ ਵਿੱਚ ਲੰਗਰ ਲਗਾਉਣ ਦੇ ਬਾਵਜੂਦ ਵੀ ਰਸਦ ਵਿੱਚ ਕਮੀ ਆ ਗਈ। ਉਸਨੇ ਬੜੇ ਯਤਨ ਕੀਤੇ, ਉਹ ਜਿੰਨੀ ਵੀ ਰਸਦ ਲਿਆਵੇ ਉਨੀ ਹੀ ਸੰਗਤਾਂ ਦੀ ਗਿਣਤੀ ਵੱਧਦੀ ਜਾਵੇ। ਇਦਾਂ ਕਰਦੇ ਕਰਦੇ ਜਦੋਂ ਸ਼ਾਮ ਦਾ ਸਮਾਂ ਹੋਇਆ ਤੇ ਲੰਗਰ ਜਿੰਨੇ ਵੀ ਬਰਤਨ ਸਨ ਸਾਰੇ ਹੀ ਖਾਲੀ ਹੋ ਗਏ। ਜਦੋਂ ਸਾਰਾ ਲੰਗਰ ਖਤਮ ਹੋ ਗਿਆ, ਆਖਿਰ ਉਸ ਸੇਠ ਨੇ ਆਪਣੇ ਹੱਥ ਖੜੇ ਕਰ ਦਿੱਤੇ। ਹੁਣ ਮੇਰੀ ਬੱਸ ਹੋ ਗਈ ਹੈ, ਜਿੰਨਾ ਵੀ ਮੈਂ ਲੰਗਰ ਲਗਾਉਣਾ ਹੈ ਓਨੀ ਸੰਗਤ ਵੱਧਦੀ ਜਾਂਦੀ ਹੈ, ਹੁਣ ਮੈਂ ਹੋਰ ਲੰਗਰ ਨਹੀਂ ਲਗਾ ਸਕਦਾ। ਉਹ ਸੋਚਣ ਲੱਗਾ, ਜੇ ਹੁਣ ਮੇਰੇ ਘਰ ਕੋਈ ਸਿੱਖ ਭੁੱਖਾ ਚਲਾ ਗਿਆ, ਜਿੱਥੇ ਮੈਂ ਇੰਨੀ ਵੱਡੀ ਮਾਤਰਾ ਵਿੱਚ ਭੰਡਾਰਾ ਲਗਾ ਕੇ ਸ਼ੋਭਾ ਖੱਟੀ ਹੈ, ਉਹ ਸਾਰੀ ਮਿੱਟੀ ਦੇ ਵਿੱਚ ਮਿਲ ਜਾਵੇਗੀ। ਜਦੋਂ ਉਸ ਦੀ ਕੋਈ ਪੇਸ਼ ਨਾ ਚੱਲੀ ਤਾਂ ਉਹ ਸੇਠ ਆਪਣੇ ਪਰਿਵਾਰ ਅਤੇ ਘਰ ਵਾਲੀ ਦੇ ਨਾਲ ਬਾਬਾ ਜੀ ਕੋਲ ਚਲੇ ਗਏ ਅਤੇ ਜਾ ਕੇ ਬਾਬਾ ਜੀ ਨੂੰ ਕਹਿੰਦੇ, ਮਹਾਪੁਰਖੋ, ਮੇਰੀ ਲਾਜ ਰੱਖ ਲਵੋ, ਅਤੇ ਨਾਲ ਹੀ ਉੱਚੀ ਉੱਚੀ ਰੋਣ ਲੱਗ ਪਏ। ਬਾਬਾ ਜੀ ਕਹਿੰਦੇ, ਭਾਈ ਕੀ ਗੱਲ ਹੈ? ਤੇਰੇ ਘਰ ਵਿੱਚ ਤਾਂ ਇੰਨਾ ਵੱਡਾ ਭੰਡਾਰ ਹੈ, ਤੇਰੇ ਘਰ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ, ਤੂੰ ਖੁਸ਼ੀ ਦੀ ਜਗ੍ਹਾ ਰੋਣ ਲੱਗ ਪਿਆ। ਉਹ ਸੇਠ ਕਹਿੰਦਾ, ਬਾਬਾ ਜੀ, ਮੈਂ ਜਿੰਨਾ ਵੀ ਲੰਗਰ ਤਿਆਰ ਕਰਦਾ ਹਾਂ ਓਨੀ ਸੰਗਤ ਵੱਧਦੀ ਜਾਂਦੀ ਹੈ। ਘਰ ਵਿੱਚ ਜਿੰਨਾ ਵੀ ਰਾਸ਼ਨ ਲਿਆਂਦਾ ਸੀ ਸਾਰਾ ਖਤਮ ਹੋ ਗਿਆ ਹੈ। ਉਸ ਵੇਲੇ ਬਾਬਾ ਜੀ ਥੋੜੇ ਜਿਹੇ ਮੁਸਕਰਾ ਕੇ ਉਸ ਸੇਠ ਨੂੰ ਕਹਿੰਦੇ ਕਿ ਜਦੋਂ ਅਸੀਂ ਉਸ ਗਰੀਬੜੇ ਸਿੱਖ ਦੇ ਘਰ ਵਿੱਚ ਲੰਗਰ ਛਕ ਰਹੇ ਸੀ, ਤੂੰ ਉੱਥੇ ਆ ਕੇ ਸਾਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਸੀ। ਤੈਨੂੰ ਆਪਣੇ ਲੰਗਰ ਉੱਤੇ ਬੜਾ ਗਰੂਰ ਸੀ, ਇਸ ਕਰਕੇ ਹੁਣ ਤੂੰ ਲੰਗਰ ਛਕਾਈ ਜਾ, ਹੁਣ ਕਿਉਂ ਰੋ ਰਿਹਾ ਹੈ? ਉਹ ਸੇਠ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਸ਼ਰਮਿੰਦਾ ਹੋਇਆ ਤੇ ਕਹਿੰਦਾ, ਵਾਕਿਆ ਹੀ ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਮੈਂ ਹੰਕਾਰਿਆ ਗਿਆ ਸੀ। ਫਿਰ ਉਸ ਸੇਠ ਨੇ ਬਾਬਾ ਜੀ ਕੋਲ ਮਾਫੀ ਮੰਗੀ ਅਤੇ ਬਾਬਾ ਜੀ ਨੂੰ ਕਹਿੰਦੇ, ਹੁਣ ਤੁਸੀਂ ਮੇਰੀ ਪੱਤ ਰੱਖੋ। ਬਾਬਾ ਜੀ ਨੂੰ ਉਸ ਸੇਠ ਤੇ ਤਰਸ ਆ ਗਿਆ ਤੇ ਬਾਬਾ ਜੀ ਸੰਗਤ ਨੂੰ ਕਹਿੰਦੇ, ਦੇਖੋ ਭਾਈ, ਇਸ ਸੇਠ ਨੇ ਆਪਣੇ ਜੀਵਨ ਦੀ ਸਾਰੀ ਕਮਾਈ ਇਸ ਭੰਡਾਰੇ ਵਿੱਚ ਲਗਾ ਦਿੱਤੀ ਹੈ। ਹੁਣ ਇਸ ਦਾ ਹੰਕਾਰ ਟੁੱਟ ਗਿਆ ਹੈ। ਹੁਣ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਇਸ ਦਾ ਮਨ ਜੁੜ ਗਿਆ ਹੈ। ਬਾਬਾ ਜੀ ਉਸ ਸੇਠ ਨੂੰ ਕਹਿੰਦੇ, ਸੇਠ ਜੀ, ਇੱਕ ਗੱਲ ਦੱਸੋ, ਤੁਸੀਂ ਜੋ ਇਹ ਇੰਨਾ ਵੱਡਾ ਭੰਡਾਰ ਲਗਾਇਆ ਹੈ, ਇੰਨਾ ਖਰਚਾ ਕੀਤਾ ਹੈ, ਇਹ ਲੰਗਰ ਕਿਸ ਦਾ ਹੈ? ਜਦੋਂ ਬਾਬਾ ਜੀ ਨੇ ਇਹ ਸਵਾਲ ਉਸ ਸੇਠ ਕੋਲੋਂ ਪੁੱਛਿਆ ਤਾਂ ਉਸ ਸੇਠ ਦਾ ਮਨ ਜੋ ਪਹਿਲਾਂ ਹੀ ਸੰਤਾਂ ਦੇ ਅੱਗੇ ਸ਼ਰਮਿੰਦਾ ਹੋ ਚੁੱਕਿਆ ਸੀ, ਉਸਨੇ ਉਸ ਸਮੇਂ ਹੱਥ ਜੋੜ ਕੇ ਕਿਹਾ ਕਿ ਮਹਾਂਪੁਰਖੋ, ਇਹ ਲੰਗਰ ਤਾਂ ਗੁਰੂ ਨਾਨਕ ਸਾਹਿਬ ਦਾ ਹੈ, ਇਸ ਵਿੱਚ ਮੇਰੀ ਕੋਈ ਹਿੱਸਾ ਨਹੀਂ ਹੈ। ਇਹ ਤਾਂ ਉਹਨਾਂ ਨੇ ਮੈਨੂੰ ਸੇਵਾ ਬਖਸ਼ੀ ਸੀ ਅਤੇ ਮੈਂ ਕਰ ਦਿੱਤੀ। ਮੈਂ ਇਸ ਲੰਗਰ ਉੱਤੇ ਐਵੇਂ ਆਪਣੀ ਮੋਹਰ ਲਗਾਈ ਹੋਈ ਸੀ। ਇਹ ਸੁਣ ਕੇ ਬਾਬਾ ਜੀ ਕਹਿੰਦੇ, ਜੇ ਇਹ ਲੰਗਰ ਗੁਰੂ ਨਾਨਕ ਦਾ ਹੈ, ਫਿਰ ਗੁਰੂ ਨਾਨਕ ਦੇ ਲੰਗਰ ਦੇ ਵਿੱਚ ਕਦੇ ਘਾਟਾ ਨਹੀਂ ਪੈ ਸਕਦਾ। ਇਹ ਸੁਣ ਕੇ ਸਾਰਾ ਪਰਿਵਾਰ ਖੁਸ਼ ਹੋ ਗਿਆ ਅਤੇ ਸਾਰੀ ਸੰਗਤ ਹੱਥ ਜੋੜ ਕੇ ਬੈਠ ਗਈ। ਇਸ ਤੋਂ ਬਾਅਦ ਸੰਤ ਬਾਬਾ ਅਤਰ ਸਿੰਘ ਜੀ ਨੇ ਸੇਵਾਦਾਰਾਂ ਨੂੰ ਕਿਹਾ ਕਿ ਜਿੰਨੇ ਵੀ ਸੇਵਾਦਾਰ ਲੰਗਰ ਤਿਆਰ ਕਰ ਰਹੇ ਸਨ, ਉਹ ਸਾਰੇ ਇੱਧਰ ਆ ਜਾਓ। ਉਹ ਸਾਰੇ ਬਾਬਾ ਜੀ ਦੇ ਅੱਗੇ ਹੱਥ ਜੋੜ ਕੇ ਖੜ ਗਏ। ਬਾਬਾ ਜੀ ਕਹਿੰਦੇ, ਤੁਸੀਂ ਏਦਾਂ ਕਰੋ, ਜਿੰਨੇ ਵੀ ਖਾਲੀ ਬਰਤਨ ਹਨ ਉਹ ਸਾਰੇ ਚਾਦਰਾਂ ਦੇ ਨਾਲ ਢੱਕ ਦਿਓ। ਸਾਰੇ ਬਰਤਨ ਚਾਦਰਾਂ ਦੇ ਨਾਲ ਚੰਗੀ ਤਰ੍ਹਾਂ ਢੱਕ ਦਿਓ। ਬਾਬਾ ਜੀ ਥੱਲੇ ਆ ਕੇ ਜ਼ਮੀਨ ਉੱਤੇ ਚੌਂਕੜਾ ਮਾਰ ਕੇ ਬੈਠ ਗਏ ਅਤੇ ਅੱਖਾਂ ਬੰਦ ਕਰ ਲਈਆਂ ਅਤੇ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਉੱਚੀ ਆਵਾਜ਼ ਨਾਲ ਕਹਿੰਦੇ, ਖਾਲਸਾ ਜੀ, ਸਾਰੀ ਸੰਗਤ ਹੁਣ ਲੰਗਰ ਛਕਣ ਦੇ ਲਈ ਤਿਆਰ ਹੋ ਜਾਵੇ ਅਤੇ ਸੇਵਾਦਾਰ ਨੂੰ ਕਹਿੰਦੇ ਕਿ ਤੁਸੀਂ ਬਰਤਨ ਉੱਤੋਂ ਚਾਦਰਾਂ ਲਾਹ ਦਿਓ ਤੇ ਲੰਗਰ ਵਰਤਾਉਣਾ ਸ਼ੁਰੂ ਕਰ ਦਿਓ। ਸੇਵਾਦਾਰ ਹੈਰਾਨ ਹੋ ਗਏ ਤੇ ਸੋਚਣ ਲੱਗ ਗਏ ਕਿ ਖਾਲੀ ਬਰਤਨਾਂ ਦੇ ਵਿੱਚੋਂ ਲੰਗਰ ਕਿਵੇਂ ਚੱਲੇਗਾ। ਪਰ ਜਦੋਂ ਉਹਨਾਂ ਨੇ ਚਾਦਰਾਂ ਚੁੱਕ ਕੇ ਵੇਖਿਆ ਤਾਂ ਸਾਰੇ ਬਰਤਨ ਲੰਗਰ ਦੇ ਨਾਲ ਭਰੇ ਹੋਏ ਸਨ। ਇਹ ਦੇਖ ਕੇ ਸਾਰੀਆਂ ਸੰਗਤਾਂ ਸੋਚਾਂ ਦੇ ਵਿੱਚ ਪੈ ਗਈਆਂ ਕਿ ਇਹ ਕਿਵੇਂ ਹੋ ਗਿਆ। ਸਾਰੀ ਸੰਗਤ ਨੇ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਸੇਵਾਦਾਰਾਂ ਨੇ ਬਾਬਾ ਜੀ ਦੇ ਬਚਨ ਅਨੁਸਾਰ ਬਾਲਟੀਆਂ ਫੜੀਆਂ ਤੇ ਲੰਗਰ ਵਰਤਾਉਣਾ ਸ਼ੁਰੂ ਕਰ ਦਿੱਤਾ। ਸਾਰੀਆਂ ਸੰਗਤਾਂ ਲੰਗਰ ਛਕਣ ਲੱਗ ਪਈਆਂ। ਲਾਗੇ ਲਾਗੇ ਦੇ ਜਿੰਨੇ ਵੀ ਪਿੰਡਾਂ ਵਾਲਿਆਂ ਨੂੰ ਇਸ ਬਾਰੇ ਪਤਾ ਲੱਗਾ ਕਿ ਸੇਠ ਦੇ ਘਰ ਖਾਲੀ ਬਰਤਨਾਂ ਵਿੱਚ ਵੀ ਲੰਗਰ ਚੱਲਣਾ ਸ਼ੁਰੂ ਹੋ ਗਿਆ, ਉਹ ਸਾਰੇ ਇਹ ਦੇਖਣ ਲਈ ਆ ਗਏ ਤੇ ਆ ਕੇ ਲੰਗਰ ਛਕਣ ਲੱਗ ਪਏ। ਸਾਰੀਆਂ ਸੰਗਤਾਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈਆਂ। ਜਦੋਂ ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਲਿਆ ਤਾਂ ਬਾਬਾ ਜੀ ਆਪਣੀ ਜਗ੍ਹਾ ਤੋਂ ਉੱਠੇ ਅਤੇ ਸੇਵਾਦਾਰਾਂ ਨੂੰ ਕਹਿੰਦੇ ਕਿ ਕੋਈ ਬਾਕੀ ਤਾਂ ਨਹੀਂ ਰਹਿ ਗਿਆ? ਸੇਵਾਦਾਰ ਕਹਿੰਦੇ, ਮਹਾਂਪੁਰਖੋ, ਹੁਣ ਸਾਰੀਆਂ ਸੰਗਤਾਂ ਤ੍ਰਿਪਤ ਹੋ ਗਈਆਂ ਹਨ, ਉਹ ਬਰਤਨ ਅਜੇ ਵੀ ਲੰਗਰ ਦੇ ਨਾਲ ਭਰੇ ਹੋਏ ਹਨ। ਬਾਬਾ ਜੀ ਕਹਿੰਦੇ, ਜਿਸ ਨੇ ਹੋਰ ਲੰਗਰ ਛਕਣਾ ਹੈ ਉਹ ਛਕ ਲਵੇ, ਬਾਕੀ ਦਾ ਬਚਿਆ ਲੰਗਰ ਘਰਾਂ ਨੂੰ ਲੈ ਕੇ ਜਾਓ। ਜੇ ਫਿਰ ਵੀ ਲੰਗਰ ਬਚ ਜਾਂਦਾ ਹੈ ਤਾਂ ਸਾਰਾ ਲੰਗਰ ਗੱਡਿਆਂ ਦੇ ਉੱਤੇ ਲੱਦ ਕੇ ਆਸੇ-ਪਾਸੇ ਦੇ ਪਿੰਡਾਂ ਵਿੱਚ ਵੰਡ ਦਿਓ। ਸੇਵਾਦਾਰਾਂ ਨੇ ਉਸ ਤਰ੍ਹਾਂ ਹੀ ਕੀਤਾ। ਇਹ ਸਭ ਹੋਣ ਤੋਂ ਬਾਅਦ ਸਾਰੀਆਂ ਸੰਗਤਾਂ ਸੰਤ ਬਾਬਾ ਅਤਰ ਸਿੰਘ ਜੀ ਦੇ ਗੁਣ ਗਾਉਣ ਲੱਗ ਪਈਆਂ। ਇਸ ਤੋਂ ਬਾਅਦ ਇੱਕ ਪ੍ਰੇਮੀ ਨੇ ਪੁੱਛਿਆ ਕਿ ਮਹਾਂਪੁਰਖੋ, ਸਾਡਾ ਇੱਕ ਸਵਾਲ ਹੈ। ਬਾਬਾ ਜੀ ਕਹਿੰਦੇ, ਪੁੱਛੋ। ਉਹ ਕਹਿੰਦੇ ਕਿ ਖਾਲੀ ਬਰਤਨਾਂ ਵਿੱਚ ਲੰਗਰ ਕਿਵੇਂ ਆ ਗਿਆ? ਕਹਿੰਦੇ, ਜਦੋਂ ਤੁਸੀਂ ਚੌਂਕੜਾ ਮਾਰ ਕੇ ਬੈਠੇ ਸੀ, ਤੁਸੀਂ ਉਸ ਵੇਲੇ ਕੀ ਕੀਤਾ ਜਿਸ ਨਾਲ ਇਹ ਸਭ ਹੋ ਗਿਆ? ਬਾਬਾ ਜੀ ਕਹਿੰਦੇ, ਅਸੀਂ ਕੋਈ ਜਾਦੂ ਮੰਤਰ ਨਹੀਂ ਕੀਤਾ ਸੀ, ਅਸੀਂ ਤਾਂ ਸਿਰਫ ਗੁਰਬਾਣੀ ਦੀ ਇੱਕ ਪੰਕਤੀ ਨੂੰ ਬਾਰ-ਬਾਰ ਸਿਮਰਨ ਕਰਦੇ ਰਹੇ। ਸੰਗਤ ਕਹਿੰਦੀ, ਮਹਾਂਪੁਰਖੋ, ਸਾਨੂੰ ਉਹ ਪੰਕਤੀ ਦੱਸੋ ਜਿਹੜੀ ਤੁਸੀਂ ਪੜ੍ਹ ਰਹੇ ਸੀ, ਜਿਸ ਦੇ ਨਾਲ ਖਾਲੀ ਬਰਤਨ ਲੰਗਰ ਦੇ ਨਾਲ ਭਰ ਗਏ। ਬਾਬਾ ਜੀ ਕਹਿੰਦੇ, ਮੈਂ ਜਦੋਂ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰਿਆ ਸੀ ਤਾਂ ਉਹ ਬਾਰ-ਬਾਰ ਇੱਕ ਪੰਕਤੀ ਪੜ੍ਹ ਰਹੇ ਸਨ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਧੋ ਜਾਈ। ਇਹ ਸੁਣ ਕੇ ਸਾਰੀ ਸੰਗਤ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਜੇਕਰ ਦੇਖਿਆ ਜਾਵੇ ਤਾਂ ਇਹ ਇੱਕ ਤਰ੍ਹਾਂ ਦਾ ਚਮਤਕਾਰ ਹੀ ਹੈ ਕਿ ਜਦੋਂ ਖਾਲੀ ਬਰਤਨਾਂ ਦੇ ਵਿੱਚ ਕੁਝ ਵੀ ਨਹੀਂ ਸੀ ਤਾਂ ਬਾਬਾ ਜੀ ਚੌਂਕੜਾ ਮਾਰ ਕੇ ਬੈਠੇ ਅਤੇ ਜਿਹੜੇ ਭੰਡਾਰੇ ਦੇ ਵਿੱਚ ਭਾਂਡੇ ਸੀ ਉਹਨਾਂ ਦੇ ਵਿੱਚ ਆਪਣੇ ਆਪ ਲੰਗਰ ਆ ਗਿਆ, ਤਾਂ ਇਹਨੂੰ ਆਪਾਂ ਚਮਤਕਾਰ ਹੀ ਕਹਿ ਸਕਦੇ ਹਾਂ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜਰੂਰ ਲਗਵਾਉਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।